ਬਾਣੀ ਸ੍ਰੀ ਹਜ਼ੂਰ ਸਵਾਮੀ ਜੀ ਮਹਾਰਾਜ ਕੀ, ਭੇਦ ਮਾਰਗ ਔਰ ਸ਼ੋਭਾ ਸਤਲੋਕ। ਗੁਰਮਤਾ ਅਨੋਖਾ ਦਰਸਾ, ਮਨ ਸੁਰਤ ਸ਼ਬਦ ਜਾਏ ਪਰਸਾ।
ਦੇਖੋ, ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਆਪਾਂ ਨੂੰ ਲੋੜ ਹੈ ਇਸ ਚੀਜ਼ ਦੀ ਪਰਖ ਕਰਨ ਨੂੰ ਕਿ ਗੁਰੂ ਹੈ ਕੌਣ, ਕਿਸ ਨੂੰ ਆਪਾਂ ਗੁਰੂ ਕਹਿੰਦੇ ਹਾਂ, ਕੌਣ ਹੈ ਗੁਰੂ। ਨਾਰਮਲੀ ਜ਼ਿੰਦਗੀ ਵਿੱਚ ਆਪਾਂ ਕੋਈ ਆਪਣਾ ਟੀਚਰ ਹੈ, ਕੋਈ ਪਹੁੰਚਿਆ ਹੋਇਆ ਜਿਹਨੂੰ ਆਪਾਂ ਸਮਝਦੇ ਹਾਂ, ਉਹਨੂੰ ਆਪਾਂ ਗੁਰੂ ਮੰਨ ਲੈਂਦੇ ਹਾਂ। ਗੁਰੂ ਦੇਹ ਨਹੀਂਗਾ, ਗੁਰੂ ਸਰੀਰ ਨਹੀਂ, ਗੁਰੂ ਸ਼ਬਦ ਹੈ। ਮਗਰ ਕਿਉਂਕਿ ਆਪਾਂ ਸ਼ਬਦ ਤੱਕਰ ਪਹੁੰਚੇ ਨਹੀਂ, ਤਾਂ ਜਿਸ ਤੋਂ ਵੀ ਆਪਾਂ ਸ਼ੁਰੂਆਤ ਕਰਦੇ ਹਾਂ, ਆਪਾਂ ਉਹਨੂੰ ਗੁਰੂ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਬਾਣੀ 'ਚ ਆਪਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਸ ਚੀਜ਼ ਨੂੰ ਸਮਝਾਇਆ ਹੈ ਕਿ ਸ਼ਬਦ ਗੁਰੂ, ਸੁਰਤ ਧੁਨ ਚੇਲਾ। ਨਾ ਤਾਂ ਦੇਹੀ ਵਿੱਚ ਤਾਕਤ ਹੈ ਗੁਰੂ ਬਣਨ ਦੀ ਔਰ ਨਾ ਹੀ ਦੇਹੀ ਵਿੱਚ ਤਾਕਤ ਹੈ ਸ਼ਿਸ਼ ਬਣਨ ਦੀ, ਚੇਲਾ ਬਣਨ ਦੀ। ਮਗਰ ਸ਼ੁਰੂਆਤ, ਕਿਉਂਕਿ ਇਸ ਵਕਤ ਸਾਡੀ ਅਵਸਥਾ ਸਰੀਰਕ ਹੈ, ਤਾਂ ਸਰੀਰ ਨੂੰ ਸਰੀਰ ਸਮਝਾਊਗਾ। ਸੋ ਜੋ ਵੀ ਆਪਾਂ ਨੂੰ ਸਿਖਾਉਂਦਾ ਹੈ, ਆਪਾਂ ਨੂੰ ਸਮਝਾਉਂਦਾ ਹੈ, ਉਹਨੂੰ ਆਪਾਂ ਗੁਰੂ ਕਹਿ ਦਿੰਦੇ ਹਾਂ। ਆਮ ਤੌਰ ਤੇ ਕੋਈ ਕੰਮ ਸਿੱਖਣਾ ਹੋਵੇ, ਆਪਾਂ ਕਹਿ ਦਿੰਦੇ ਹਾਂ, ਮੈਂ ਤੈਨੂੰ ਗੁਰੂ ਮੰਨਿਆ, ਤੂੰ ਮੈਨੂੰ ਸਮਝਾ ਦੇ। ਸੋ ਜਿਹਨੇ ਸਾਨੂੰ ਸਮਝਾਇਆ, ਜਿਹਨੇ ਸਾਨੂੰ ਸਿਖਾਇਆ, ਪੁਰਾਣੇ ਜ਼ਮਾਨਿਆਂ ਵਿੱਚ ਜਿਹੜੇ ਉਸਤਾਦ ਹੁੰਦੇ ਸੀ, ਜਿਹੜੇ ਟੀਚਰ ਹੁੰਦੇ ਸੀ, ਉਹਨਾਂ ਨੂੰ ਆਪਾਂ ਗੁਰੂ ਦਾ ਦਰਜਾ ਦਿੰਦੇ ਹੁੰਦੇ ਸੀ। ਕਿਉਂਕਿ ਤੁਸੀਂ ਬੱਚੇ ਜਦੋਂ ਸਕੂਲ ਜਾਂਦੇ ਸੀਗੇ, ਉਸਤਾਦ ਨੂੰ ਮੱਥਾ ਵੀ ਟੇਕਦੇ ਸੀ, ਉਹਦਾ ਮਾਨ ਆਦਰ ਵੀ ਪੂਰਾ ਹੁੰਦਾ ਸੀ। ਹਾਲਾਂਕਿ ਅੱਜ ਕੱਲ੍ਹ ਦੇ ਦੌਰ ਵਿੱਚ ਇਹ ਨਹੀਂ ਹੁੰਦਾ, ਮਗਰ ਪਹਿਲਾਂ ਉਸਤਾਦ ਨੂੰ ਗੁਰੂ ਮੰਨਿਆ ਜਾਂਦਾ ਸੀ, ਕਿਉਂਕਿ ਉਹਨੇ ਤੁਹਾਨੂੰ ਗਿਆਨ ਦੇਣਾ ਹੈ। ਗੁਰੂ ਦਾ ਮਤਲਬ ਹੈ ਗਿਆਨ ਦੇਣ ਵਾਲਾ, ਜੋ ਅੰਧੇਰੇ ਵਿੱਚੋਂ ਪ੍ਰਕਾਸ਼ ਵਿੱਚ ਲੈ ਕੇ ਆਉਂਦਾ ਹੈ, ਉਹਨੂੰ ਆਪਾਂ ਗੁਰੂ ਕਹਿੰਦੇ ਹਾਂ। ਹੁਣ ਆਪਾਂ ਵਾਪਸ ਜਾ ਰਹੇ ਹਾਂ ਗੁਰਬਾਣੀ ਦੀ ਤੁਕ ਤੇ। ਸਰੀਰ ਵਿੱਚ ਤਾਕਤ ਨਹੀਂਗਾ, ਕਿਉਂਕਿ ਸਰੀਰ ਬਣਦਾ ਹੈ ਕਰਮਾਂ ਦੇ ਨਾਲ। ਇਸ ਕਰਕੇ ਸਰੀਰ ਕਦੇ ਪਰਫੈਕਟ ਨਹੀਂ ਹੋ ਸਕਦਾ, ਪੂਰਨ ਨਹੀਂ ਹੋ ਸਕਦਾ ਸਰੀਰ। ਮਗਰ ਸ਼ੁਰੂਆਤ ਸਰੀਰ ਤੋਂ ਹੋਊਗੀ। ਸੋ ਕੋਈ ਚੰਗਾ ਸੱਜਣ ਹੈ, ਕੋਈ ਸੰਤ ਹੈ, ਮਹਾਤਮਾ ਹੈ, ਜਿਹਨੇ ਭਗਤੀ ਕੀਤੀ ਹੈ, ਜਿਹਨੂੰ ਜ਼ਿੰਦਗੀ ਦਾ ਥੋੜ੍ਹਾ ਜਿਹਾ ਸਾਡੇ ਨਾਲੋਂ ਜ਼ਿਆਦਾ ਅਨੁਭਵ ਹੈਗਾ, ਐਕਸਪੀਰੀਅੰਸ ਹੈਗਾ, ਉਹਨੂੰ ਆਪਾਂ ਗੁਰੂ ਧਾਰ ਲੈਂਦੇ ਹਾਂ। ਮਗਰ ਉਹ ਸ਼ੁਰੂਆਤ ਹੈ, ਉਹ ਸਾਨੂੰ ਸਮਝਾਉਂਦਾ ਹੈ, ਸਾਨੂੰ ਸਿਖਾਉਂਦਾ ਹੈ, ਮਗਰ ਸੱਚਾ ਗੁਰੂ ਸ਼ਬਦ ਹੈ। ਤਾਂ ਜਦੋਂ ਕੋਈ ਵੀ ਇਨਸਾਨ ਕਿਸੇ ਇਹੋ ਜਿਹੇ ਸੁਲਝੇ ਹੋਏ ਇਨਸਾਨ ਕੋਲੇ ਜਾ ਕੇ ਉਸ ਤੋਂ ਗਿਆਨ ਹਾਸਿਲ ਕਰਦਾ ਹੈ, ਉਹ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਜਿਹੜਾ ਤੇਰਾ ਅਸਲ ਹੈ ਨਾ, ਉਹ ਸਰੀਰ ਨਹੀਂ, ਉਹ ਤੇਰੀ ਆਤਮਾ ਹੈ। ਜਿੰਨਾ ਚਿਰ ਤੂੰ ਸਰੀਰ ਦੇ ਦਾਇਰੇ ਵਿੱਚ ਰਹੇਗਾ, ਤੂੰ ਕਰਮ ਕਾਂਡ ਦੇ ਨੀਚੇ ਦੱਬਿਆ ਰਹੇਗਾ। ਤੈਨੂੰ ਇਹ ਮੌਕਾ ਦਿੱਤਾ ਗਿਆ ਕਿ ਸਰੀਰ ਦੇ ਬੰਧਨਾਂ ਤੋਂ ਉੱਤੇ ਉੱਠ ਕੇ ਰੂਹਾਨੀਅਤ ਦੇ ਦਾਇਰੇ ਵਿੱਚ ਆ ਕੇ ਆਪਣੇ ਅਸਲ ਦੀ ਪਹਿਚਾਣ ਕਰ। ਇਹ ਇਟਰਨਲ ਕੁਐਸਚਨ ਹੈ ਕਿ ਆਪਾਂ ਕੌਣ ਹੈ, Who am I? ਸ਼ੁਰੂ ਤੋਂ ਇਨਸਾਨ ਇਸ ਖੋਜ ਵਿੱਚ ਲੱਗਿਆ ਹੋਇਆ ਹੈ, ਮਗਰ ਉਹਦੀ ਸੋਝੀ ਤੁਹਾਨੂੰ ਅੰਦਰੋਂ ਜਾ ਕੇ ਮਿਲੂਗੀ, ਬਾਹਰੋਂ ਨਹੀਂ ਮਿਲਣ ਲੱਗੀ। ਵੈਸਟਰਨ ਫਿਲਾਸਫਰਸ ਨੇ ਕਹਿਤਾ, "I think, therefore I am." ਮੈਂ ਸੋਚਦਾ ਹਾਂ, ਇਸ ਕਰਕੇ ਮੇਰਾ ਵਜੂਦ ਬਣਿਆ ਹੋਇਆ ਹੈ। ਹੁਣ ਸੋਚ ਕਿੱਥੋਂ ਆਉਂਦੀ ਹੈ? ਸੋਚ ਮਨ ਤੋਂ ਆਉਂਦੀ ਹੈ। ਇਸ ਕਰਕੇ ਕੀ ਅਸੀਂ ਸੋਚਦੇ ਹਾਂ ਕਿ ਸਾਡਾ ਦਾਇਰਾ ਮਨ ਤੱਕ ਸਿਰਫ ਸੀਮਤ ਹੈਗਾ? ਸੋ ਇਹਦੀ ਪਹਿਚਾਨ ਕਰਨ ਵਾਸਤੇ ਆਪਾਂ ਆਪਣੀ ਸੁਰਤ ਨੂੰ ਜਾਗਰਤ ਕਰਨਾ ਹੈ, ਆਪਣੀ ਕੌਨਸ਼ੀਅਸਨੈਸ ਨੂੰ ਜਾਗਰਤ ਕਰਨਾ ਹੈ। ਜਦੋਂ ਆਪਾਂ ਉਸ ਸੁਰਤ ਨੂੰ ਜਾਗਰਤ ਕਰਾਂਗੇ ਤਾਂ ਚੇਲਾ ਬਣਨ ਦੀ, ਡਿਸਾਈਪਲ ਬਣਨ ਦੀ ਜਿਹੜੀ ਤਾਕਤ ਹੈ ਉਸ ਸੁਰਤ ਵਿੱਚ ਹੈ, ਨਾ ਕਿ ਸਰੀਰ ਵਿੱਚ। ਸਰੀਰ ਨਹੀਂ ਨਿਭਾ ਸਕਦਾ। ਫਿਰ ਉਹ ਸੁਰਤ ਜਾਗਰਤ ਅਵਸਥਾ ਵਿੱਚ ਆ ਕੇ ਉਸ ਧੁਨ ਨੂੰ ਪਕੜਦੀ ਹੋਈ ਫਿਰ ਉਸ ਸ਼ਬਦ ਸਰੂਪੀ ਗੁਰੂ ਦੀ ਪਹਿਚਾਨ ਕਰਦੀ ਹੈ। ਸ਼ਬਦ ਸਰੂਪੀ, ਨਾ ਕਿ ਦੇਹ ਸਰੂਪੀ। ਦੇਹ ਨੂੰ ਦੇਹ ਸਮਝਾਊਗੀ। ਜਿਵੇਂ ਹਜ਼ੂਰ ਫਰਮਾਇਆ ਕਰਦੇ ਸੀ ਕਿ ਇੱਟ ਪੱਥਰ ਤਾਂ ਆਪਣੇ ਨਾਲ ਬੋਲ ਨਹੀਂ ਸਕਦੇ, ਜਾਨਵਰਾਂ ਦੀ ਬੋਲੀ ਸਮਝ ਨਹੀਂ ਆਉਂਦੀ। ਇਸ ਕਰਕੇ ਜਿੰਨਾ ਚਿਰ ਕੋਈ ਸਾਡੇ ਵਰਗਾ ਸਾਡੇ ਦਰਮਿਆਨ ਆ ਕੇ ਸਾਡੀ ਬੋਲੀ ਵਿੱਚ ਸਾਨੂੰ ਨਾ ਸਮਝਾਏ, ਇਹ ਚੀਜ਼ਾਂ ਸਾਡੇ ਸਮਝ ਤੋਂ ਦੂਰ ਹੈ। ਸੋ ਉਹ ਜਿਹੜਾ ਇਨਸਾਨ ਹੈ, ਉਹ ਸਾਡੇ ਵਰਗਾ ਹੈ, ਸਾਡੀ ਉਹਦੀ ਜੀਵਨੀ ਹੋਊਗੀ, ਕਿਉਂਕਿ ਜਿੰਨਾ ਚਿਰ ਸਾਡੇ ਵਰਗੀ ਜੀਵਨੀ ਨਹੀਂ ਹੋਈ, ਆਪਾਂ ਉਸ ਤੋਂ ਸਿੱਖ ਨਹੀਂ ਸਕਦੇ। ਉਹ ਇਨਸਾਨ ਇੱਕ ਉਦਾਹਰਣ ਬਣ ਕੇ ਆਉਂਦਾ ਹੈ, ਕੋਈ ਭਗਤੀ ਕਰਾਉਣ ਵਾਸਤੇ ਨਹੀਂ, ਕੋਈ ਪੂਜਾ ਕਰਾਉਣ ਵਾਸਤੇ ਨਹੀਂ, ਕੋਈ ਮੱਥੇ ਟਿਕਾਉਣ ਵਾਸਤੇ ਨਹੀਂ, ਸਿਰਫ ਸਾਨੂੰ ਰਸਤਾ ਦਿਖਾਉਣ ਵਾਸਤੇ। ਜਿਵੇਂ ਬੱਚੇ ਨੂੰ ਆਪਾਂ ਸਕੂਲ ਭੇਜਦੇ ਆਂ, ਉਸਤਾਦ ਨੇ, ਟੀਚਰ ਨੇ ਕੋਈ ਕੁੱਟ-ਕੁੱਟ ਕੇ ਗਿਆਨ ਉਹਦੇ ਵਿੱਚ ਨਹੀਂ ਭਰ ਦੇਣਾ। ਉਹਨੇ ਤਾਂ ਅਲੱਗ-ਅਲੱਗ ਜਿਹੜੇ ਸਬਜੈਕਟਸ ਹੈ ਉਹ ਸਿਖਾ ਕੇ ਜੋ ਉਹਦੇ ਵਿੱਚ ਇੰਟੈਲੈਕਟ ਹੈ ਉਹਨੂੰ ਉਹਨੇ ਤਰਾਸ਼ਣਾ। ਜਿਵੇਂ ਆਪਾਂ ਪੱਥਰ ਲੈ ਕੇ, ਆਪਾਂ ਜੋਹਰੀ ਨੂੰ ਪਤਾ ਹੈ ਕਿ ਕਿਸ ਪੱਥਰ ਦੀ ਕੀ ਕੀਮਤ ਹੈ, ਫਿਰ ਉਹ ਜੋਹਰੀ ਪੱਥਰ ਨੂੰ ਚੁਣ ਕੇ ਉਹਨੂੰ ਤਰਾਸ਼ਦਾ ਹੈ, ਤਰਾਸ਼ ਕੇ ਉਹਦੀ ਚਮਕ ਸਾਹਮਣੇ ਆਉਂਦੀ ਹੈ ਤਾਂ ਉਹਦੀ ਕੀਮਤ ਪੈਂਦੀ ਹੈ। ਗੁਰਮੁਖ ਜਨ ਜਦੋਂ ਆਪਾਂ ਉਹਨਾਂ ਦੀ ਸੰਗਤ ਵਿੱਚ ਜਾਂਦੇ ਹਾਂ, ਉਹ ਜਿਹੜੀ ਰੂਹਾਨੀਅਤ ਪਹਿਲਾਂ ਤੋਂ ਹੀ ਸਾਡੇ ਅੰਦਰ ਹੈ, ਰੂਹਾਨੀਅਤ ਕਿਸੇ ਨੇ ਬਾਹਰੋਂ ਨਹੀਂ ਪਾਣੀ, ਉਹ ਸਾਡੇ ਮਨ ਨੂੰ ਤਰਾਸ਼ਦੇ ਹੈ, ਮਨ ਦਾ ਜਿਹੜਾ ਅਸਲ ਵਜੂਦ ਹੈ ਉਹਨੂੰ ਸਾਹਮਣੇ ਲਿਆਉਂਦੇ ਹੈ। ਸਾਡਾ ਇਸ ਵਕਤ ਜਦੋਂ ਆਪਾਂ ਮਨ ਨੂੰ ਦੇਖਦੇ ਹਾਂ, ਆਪਾਂ ਦੇਖਦੇ ਹਾਂ ਕਿ ਮਨ ਵਿੱਚ ਕਿੰਨੇ ਐਬ ਹੈ, ਕਿੰਨੇ ਔਗਣ ਹੈ, ਮਗਰ ਮਨ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਦੇਖੀਏ। ਸੰਤਾਂ ਨੇ ਆ ਕੇ ਸਾਨੂੰ ਯਾਦ ਕਰਾਇਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਇਹ ਇਹਦੀ ਅਵਸਥਾ ਨਹੀਂ ਸੀਗੀ, ਇਹ ਇਹਦੀ ਅਵਸਥਾ ਅਸੀਂ ਬਣਾਤੀ। ਜਿਵੇਂ ਜਿਵੇਂ ਅਸੀਂ ਦੁਨੀਆ ਵਿੱਚ ਗਏ, ਸਾਡੀਆਂ ਚਾਹਤਾਂ, ਸਾਡੇ ਕਾਰਜ ਇਹੋ ਜਿਹੇ ਹੋਏ, ਮਨ ਦੀ ਇਹੋ ਜਿਹੀ ਅਵਸਥਾ ਬਣ ਗਈ ਕਿ ਮਹਾਂਪੁਰਖਾਂ ਨੂੰ ਕਹਿਣਾ ਪਿਆ, ਇਹ ਮਨ ਮੈਲਾ ਅੰਧਾ ਹੈ ਕਿਸ ਆਖ ਸੁਣਾਵਾਂ। ਇਹ ਅਵਸਥਾ ਅਸੀਂ ਬਣਾਤੀ ਇਹਦੀ। ਸੋ ਉਹ ਸਾਨੂੰ ਇਹਦੀ ਅਸਲ ਅਵਸਥਾ ਸਮਝਾਉਂਦੇ ਹਨ, ਸਾਡੇ ਅੰਦਰੋਂ ਉਹ ਰੂਹਾਨੀਅਤ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਹਨ ਕਿ ਅਸੀਂ ਆਪਣੀ ਪਹਿਚਾਣ ਕਰੀਏ। ਉਹ ਪਹਿਚਾਣ ਜਦੋਂ ਸੁਰਤ ਸ਼ਿਸ਼ ਬਣੂਗੀ, ਨਾ ਕਿ ਸਰੀਰ। ਸਰੀਰ ਕਿਸ ਹੱਦ ਤੱਕਰ ਜਾ ਸਕਦਾ ਹੈ, ਕੀ ਨਿਭਾ ਸਕਦਾ ਹੈ, ਇਹਦਾ ਦਾਇਰਾ ਬਹੁਤ ਛੋਟਾ ਹੈ। ਮਗਰ ਉਹੀ ਸਰੀਰ ਜਦੋਂ ਭਜਨ ਬੰਦਗੀ ਕਰਕੇ ਸੁਰਤ ਨੂੰ ਜਾਗਰਿਤ ਕਰੂਗਾ, ਉਹ ਸੁਰਤ ਵਿੱਚ ਤਾਕਤ ਹੈ ਸ਼ਿਸ਼ ਬਣਨ ਦੀ। ਉਹ ਸ਼ਿਸ਼ ਫਿਰ ਧੁਨ ਨੂੰ ਪਕੜਦਾ ਹੋਇਆ ਫਿਰ ਜਾ ਕੇ ਸ਼ਬਦ ਸਰੂਪੀ ਗੁਰੂ ਦੀ ਪਹਿਚਾਣ ਕਰੂਗਾ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਅਫਸੋਸ ਇਹ ਹੈ ਕਿ ਆਪਾਂ ਬਾਣੀਆਂ ਨੂੰ ਪੜ੍ਹਦੇ ਹਾਂ, ਗ੍ਰੰਥਾਂ ਪੋਥੀਆਂ ਨੂੰ ਪੜ੍ਹਦੇ ਹਾਂ, ਮਗਰ ਇਹਨਾਂ ਚੀਜ਼ਾਂ ਨੂੰ ਆਪਾਂ ਸਮਝਦੇ ਨਹੀਂ। ਇਨਸਾਨ ਦੀ ਫਿਤਰਤ ਹੈ ਕਿ ਆਸਾਨ ਤੋਂ ਆਸਾਨ ਤਰੀਕਾ ਲੱਭਦਾ ਹੈ। ਆਸਾਨ ਤਰੀਕਾ ਕੀ ਹੈ ਕਿ ਜਿਹੜਾ ਵਡੇਰਾ ਸਾਡੇ ਸਾਹਮਣੇ, ਜਿਹੜਾ ਗੁਰਮੁਖ ਸਾਡੇ ਸਾਹਮਣੇ ਬੈਠਿਆ ਹੈ, ਸਾਨੂੰ ਚੰਗੀਆਂ ਗੱਲਾਂ ਦੱਸਦਾ ਹੈ, ਅਸੀਂ ਉਹਦੀ ਮੁੱਠੀ ਚਾਪੀ ਕਰਨੀ ਸ਼ੁਰੂ ਕਰ ਦਿੰਦੇ ਹਾਂ, ਉਹਨੂੰ ਮੱਥੇ ਟੇਕਣੇ ਸ਼ੁਰੂ ਕਰ ਦਿੰਦੇ ਹਾਂ। ਮਗਰ ਕਿਉਂਕਿ ਅਸੀਂ ਆਪਣੇ ਆਪ ਨੂੰ ਸ਼ਰੀਰਾਂ ਦੇ ਨਾਲ ਜੋੜਿਆ ਹੈ, ਇਸੇ ਕਰਕੇ ਮਜ਼ਹਬ ਬਣ ਗਏ, ਇਸੇ ਕਰਕੇ ਧਰਮ ਬਣ ਗਏ। ਜੇ ਆਪਾਂ ਉਹਨਾਂ ਦੀ ਤਾਲੀਮ, ਉਹਨਾਂ ਦੀ ਸਿੱਖਿਆ ਉੱਤੇ ਧਿਆਨ ਦਿੱਤਾ ਹੁੰਦਾ, ਕਿਸੇ ਗੁਰੂ ਨੇ ਅੱਜ ਤੱਕ ਨਹੀਂ ਕਿਹਾ ਕਿ ਬਈ ਉਹਨਾਂ ਨੂੰ ਮੱਥੇ ਟੇਕ ਕੇ ਜਾਂ ਉਹਨਾਂ ਦੀ ਮੁੱਠੀ ਚਾਪੀ ਕਰਕੇ ਤੁਹਾਨੂੰ ਰੂਹਾਨੀਅਤ ਮਿਲੂਗੀ, ਕਿਉਂਕਿ ਰੂਹਾਨੀਅਤ ਦੀ ਦੌਲਤ ਤਾਂ ਸਾਡੇ ਅੰਦਰ ਹੈ।
ਇਸ ਕਰਕੇ ਉਹ ਤਾਂ ਤਰੀਕਾ ਦੱਸਦੇ ਹਨ, ਰਸਤਾ ਸਮਝਾਉਂਦੇ ਹਨ ਕਿ ਅਸੀਂ ਆਪਣਾ ਧਿਆਨ ਕਿਵੇਂ ਅੰਤਰਮੁਖ ਕਰੀਏ, ਕਿਵੇਂ ਉਸ ਸੁਰਤ ਨੂੰ ਜਾਗਰਤ ਕਰੀਏ, ਕਿਵੇਂ ਉਸ ਧੁਨ ਦੇ ਨਾਲ ਜੋੜ ਕੇ ਉਸ ਅਸਲ ਗੁਰੂ ਦੀ ਪਹਿਚਾਣ ਕਰੀਏ। ਸੋ ਗੁਰੂ ਸ਼ਬਦ ਹੈ, ਗੁਰੂ ਦੀ ਪਹਿਚਾਣ ਸਾਨੂੰ ਇਸ ਅਵਸਥਾ ਵਿੱਚ ਨਹੀਂ ਆ ਸਕਦੀ। ਇਸ ਅਵਸਥਾ ਵਿੱਚ ਅਸੀਂ ਕਿਸੇ ਦਾ ਗਿਆਨ ਦੇਖ ਕੇ, ਕਿਸੇ ਦੀ ਬੋਲਣ ਦਾ ਲਹਿਜ਼ਾ ਦੇਖ ਕੇ ਅਸੀਂ ਉਹਦੇ ਨਾਲ ਜੁੜ ਜਾਂਦੇ ਹਾਂ। ਮਗਰ ਉਹਦੀ ਪਹਿਚਾਣ ਉਦੋਂ ਆਊਗੀ ਜਦੋਂ ਅਸੀਂ ਆਪਣਾ ਧਿਆਨ ਅੰਤਰਮੁਖ ਕਰਕੇ ਭਜਨ ਬੰਦਗੀ ਕਰਾਂਗੇ, ਤਾਂ ਸਾਨੂੰ ਸੱਚੇ ਗੁਰੂ ਦੀ ਪਹਿਚਾਣ ਆਊਗੀ, ਤਾਂ ਅਸੀਂ ਉਸ ਅਵਸਥਾ ਵਿੱਚ ਜਾ ਕੇ ਆਪਣੇ ਆਪ ਨੂੰ ਸ਼ਿਸ਼ ਕਹਿਲਾਉਣ ਦੇ ਲਾਇਕ ਬਣ ਸਕਦੇ ਹਾਂ। ਕ੍ਰਾਈਸਟ ਨੇ ਵੀ ਕਿਹਾ ਸੀ, "Only the marked sheep hear my whistle," ਕਿ ਸਿਰਫ ਚੰਦ ਲੋਕ ਹੈ ਜਿਹੜੀ ਮੇਰੀ ਅਵਸਥਾ ਨੂੰ ਪਹਿਚਾਨਣਗੇ, ਜੋ ਕਦਰ ਕਰਨਗੇ। ਹੁਣ ਤੁਸੀਂ ਦੇਖੋ, ਗੁਰੂ ਸਾਹਿਬਾਨ ਹੋਏ ਹੈ, ਸੰਤ ਮਹਾਤਮਾ, ਵੱਡੇ ਵੱਡੇ ਪੀਰ ਪੈਗੰਬਰ ਹੋਏ ਹੈ, ਉਹ ਕਿੱਥੇ ਕਿੱਥੇ ਨਹੀਂ ਗਏ, ਮਗਰ ਸਾਰਿਆਂ ਨੇ ਉਹਨਾਂ ਨੂੰ ਗੁਰੂ ਨਹੀਂ ਮੰਨਿਆ, ਸਾਰਿਆਂ ਨੇ ਉਹਨਾਂ ਨੂੰ ਆਪਣਾ ਮੁਰਸ਼ਿਦ ਨਹੀਂ ਮੰਨਿਆ। ਸੋ ਇਹ ਵੀ ਜਦੋਂ ਵਕਤ ਆਂਦਾ ਹੈ, ਵਕਤ ਆਊਗਾ, ਸਾਡੇ ਅੰਦਰ ਉਹ ਰਿਸੈਪਟਿਵਿਟੀ, ਸਾਡੇ ਅੰਦਰ ਉਹ ਪਹਿਚਾਨ ਆ ਜਾਂਦੀ ਹੈ। ਵਕਤ ਨਹੀਂ ਹੁੰਦਾ, ਸਾਡਾ ਧਿਆਨ ਦੁਨੀਆ ਵਿੱਚ ਫੈਲਿਆ ਹੋਇਆ ਹੈ, ਅਸੀਂ ਉਸ ਨਜ਼ਰੀਏ ਦੇ ਨਾਲ ਸਾਰਾ ਕੁਝ ਦੇਖਣਾ ਹੈ। ਸੋ ਤੁਹਾਡੇ ਨਾਲ ਬੈਠੇ ਹੁੰਦੇ ਵੀ ਤੁਸੀਂ ਪਹਿਚਾਨ ਨਹੀਂ ਕਰ ਪਾਓਗੇ। ਸੋ ਇਹ ਵੀ ਉਹਦੀ ਬਖਸ਼ਿਸ਼ ਹੈ। ਜਿਹਨੂੰ ਉਹ ਚਾਹੇ ਉਹਨੂੰ ਪਹਿਚਾਨ ਦੇ ਦਿੰਦਾ ਹੈ, ਜਿਹਨੂੰ ਉਹ ਨਹੀਂ ਚਾਹੁੰਦਾ ਉਹ ਨਾਲ ਬੈਠਾ ਸਾਰੀ ਉਮਰ ਨਾਲ ਗੁਜ਼ਾਰ ਕੇ ਵੀ ਪਹਿਚਾਨ ਨਹੀਂ ਪਾਉਂਦਾ। ਪੰਜਵੀਂ ਪਾਤਸ਼ਾਹੀ ਨੇ ਕਿਹਾ ਸੀ, "ਭਾਗ ਹੁਆ ਗੁਰ ਸੰਤ ਮਿਲਾਏ, ਪ੍ਰਭ ਅਬਿਨਾਸ਼ੀ ਘਰ ਮੇ ਪਾਏ।" ਹੁਣ ਇਹ ਘਰ ਦਾ ਦੋਹਰਾ ਮਤਲਬ ਹੋ ਸਕਦਾ ਹੈ। ਉਹਨਾਂ ਦੇ ਪਿਤਾ ਜੀ ਵੀ ਗੁਰੂ ਸੀ, ਮਗਰ ਸੱਚਾ ਘਰ ਕਿਹੜਾ ਹੈ? ਉਹ ਸਾਡਾ ਅੰਦਰ ਹੈ। ਇਹ ਦੇਹੀ ਹੈ, ਇਹ ਸਰੀਰ ਹੈ। ਸੋ ਅੰਦਰ ਜਾ ਕੇ ਉਹ ਸੋਝੀ ਦਿੰਦਾ ਹੈ, ਉਹ ਤੁਹਾਨੂੰ ਸਿਖਾਉਂਦਾ ਨਹੀਂ। ਇਸ ਵਕਤ ਵਿੱਚ ਅਸੀਂ ਗਿਆਨ ਔਰ ਸੋਝੀ ਵਿੱਚ ਅੰਤਰ ਨਹੀਂ ਪਾ ਸਕੇ। ਜਦੋਂ ਆਪਾਂ ਗ੍ਰੰਥਾਂ ਪੋਥੀਆਂ ਪੜ੍ਹਦੇ ਹਾਂ ਨਾ, ਸਾਨੂੰ ਗਿਆਨ ਮਿਲਦਾ ਹੈ। ਜਦੋਂ ਉਸ ਗਿਆਨ ਨੂੰ ਤੁਸੀਂ ਅਮਲ ਵਿੱਚ ਲਿਆਓਗੇ, ਤਾਂ ਤੁਹਾਨੂੰ ਉਹਦਾ ਅਨੁਭਵ ਹੁੰਦਾ ਹੈ, ਐਕਸਪੀਰੀਅੰਸ ਹੁੰਦਾ ਹੈ, ਫਿਰ ਜਾ ਕੇ ਸੋਝੀ ਮਿਲਦੀ ਹੈ। ਆਪਾਂ ਸੁਣੀਆਂ ਸੁਣਾਈਆਂ ਗੱਲਾਂ, ਪੜ੍ਹੀਆਂ ਪੜ੍ਹਾਈਆਂ ਗੱਲਾਂ, ਉਹਨਾਂ ਨੂੰ ਗਿਆਨ ਲੈ ਕੇ ਅਸੀਂ ਸ਼ੁਰੂ ਕਰ ਦਿੰਦੇ ਹਾਂ। ਮਗਰ ਕੋਈ ਵੀ ਮੁਸੀਬਤ ਆ ਜਾਏ, ਕੋਈ ਵੀ ਦੁੱਖ ਤਕਲੀਫ ਆ ਜਾਏ, ਇਨਸਾਨ ਉਸੇ ਵਕਤ ਡੋਲ ਜਾਂਦਾ, ਕਿਉਂਕਿ ਉਹਦਾ ਸਾਰਾ ਕੁਝ ਜਿਹੜਾ ਉਹਦਾ ਵਿਸ਼ਵਾਸ ਦੀ ਨੀਂਹ ਹੈ, ਉਹਨੇ ਸੁਣੀਆਂ ਸੁਣਾਈਆਂ, ਪੜ੍ਹੀਆਂ ਪੜ੍ਹਾਈਆਂ ਗੱਲਾਂ ਦੇ ਉੱਤੇ ਰੱਖੀ ਹੈ। ਜਿਹਨੇ ਇਹਨਾਂ ਚੀਜ਼ਾਂ ਦਾ ਅਨੁਭਵ ਕੀਤਾ ਹੈ, ਐਕਸਪੀਰੀਅੰਸ ਕੀਤਾ ਹੈ, ਉਹ ਨਹੀਂ ਡੋਲਦਾ, ਉਹਨੂੰ ਪਤਾ ਹੈ।
ਉਹੀ ਜਾਣਨਾ, ਵੇਦਾਂ ਵਿੱਚ ਲਫ਼ਜ਼ ਆਉਂਦਾ ਹੈ ਜਾਣਨਾ, ਇੱਕ ਅਵਸਥਾ ਹੈ ਜਾਣਨ ਦੀ। ਉਹ ਜਾਣਨਾ ਸਿਰਫ ਕੱਲੇ ਗਿਆਨ ਦੇ ਨਾਲ ਨਹੀਂ ਹੋਣਾ। ਗ੍ਰੰਥਾਂ ਪੋਥੀਆਂ ਦੀ ਕੋਈ ਕਮੀ ਨਹੀਂ। ਇਸ ਕਰਕੇ ਪਲਟੂ ਸਾਹਿਬ ਨੇ ਕਿਹਾ ਸੀ, "ਗਿਆਨੀ ਬੂਝੇ ਕੂਆਂ ਪੜੇ, ਪਲਟੂ ਚਲੇ ਨਾ ਦੇਖ, ਮਨ ਮਾਇਆ ਮੇਂ ਮਿਲ ਗਿਆ, ਮਾਰਾ ਗਿਆ ਵਿਵੇਕ।" ਗਿਆਨ ਕਿਹੜਾ ਹੈ? ਤਾਂ ਗੁਰੂ ਘਰ ਨੇ ਕਿਹਾ, ਗਿਆਨ ਧਿਆਨ ਧੁਨ ਜਾਣੀਏ, ਅਕਥ ਕਹਾਵੇ ਸੋਇ। ਸੱਚਾ ਗਿਆਨ ਤੁਹਾਨੂੰ ਅੰਦਰੋਂ ਮਿਲੂਗਾ, ਉਸ ਧੁਨ ਦੇ ਨਾਲ ਜੁੜ ਕੇ ਮਿਲੂਗਾ। ਉਹ ਧੁਨ ਜਿਹੜੀ ਅਕਥ ਹੈ, ਜਿਹੜੀ ਲਫ਼ਜ਼ਾਂ ਦੇ ਦਾਇਰੇ ਵਿੱਚ ਨਹੀਂ ਹੈ, ਜਿਹੜੀ ਕਥੀ ਨਹੀਂ ਜਾ ਸਕਦੀ, ਉਹਦੇ ਨਾਲ ਜੁੜਾਂਗੇ ਤਾਂ ਤੁਹਾਨੂੰ ਸੋਝੀ ਮਿਲੂਗੀ ਅਸਲ। ਨਾ ਕਿ ਦੇਖੋ ਗ੍ਰੰਥ ਪੋਥੀ ਕੀ ਹੈ, ਸਾਡੇ ਜਿੰਨੇ ਵੀ ਗ੍ਰੰਥ ਹਨ ਉਹ ਮਹਾਂਪੁਰਖਾਂ ਦੇ ਜ਼ਿੰਦਗੀ ਦਾ ਐਕਸਪੀਰੀਅੰਸ, ਉਹਨਾਂ ਨੇ ਕਿਵੇਂ ਮਾਲਕ ਦੀ ਭਗਤੀ ਕੀਤੀ, ਕਿਵੇਂ ਸਾਰਾ ਕੁਝ ਪਾਇਆ, ਉਹਨਾਂ ਦੀ ਜ਼ਿੰਦਗੀ ਦਾ ਨਿਚੋੜ ਹੈ। ਮਗਰ ਉਹਨਾਂ ਦੀ ਜ਼ਿੰਦਗੀ ਦਾ ਉਹਨਾਂ ਦੇ ਵਾਸਤੇ ਨਿਚੋੜ ਹੈ। ਇਹ ਜਿਹੜਾ ਅਨਮੋਲ ਖਜ਼ਾਨਾ ਹੈ ਉਹਨਾਂ ਨੇ ਸਾਨੂੰ ਦਿੱਤਾ ਹੈ ਕਿ ਉਹਨੂੰ ਪੜ੍ਹ ਕੇ ਅਸੀਂ ਸਿੱਖੀਏ, ਮਗਰ ਅਸੀਂ ਵੀ ਉਸ ਰਸਤੇ ਦੇ ਉੱਤੇ ਚੱਲਾਂਗੇ, ਉਹਦਾ ਐਕਸਪੀਰੀਅੰਸ ਹੋਊਗਾ ਤਾਂ ਵਿਸ਼ਵਾਸ ਬਣੂਗਾ। ਇਹ ਸੋਚਣਾ ਕਿ ਜੀ ਕਿਸੇ ਹੋਰ ਦੇ ਅਨੁਭਵ ਦੇ ਉੱਤੇ ਮੇਰਾ ਵਿਸ਼ਵਾਸ ਬਣ ਜਾਊਗਾ, ਨਹੀਂ ਬਣਨ ਲੱਗੇ। ਆਪਾਂ ਆਮ ਸਤਸੰਗ ਵਿੱਚ ਉਦਾਹਰਨ ਲੈਂਦੇ ਹਾਂ ਕਿ ਆਪਣੇ ਸਾਹਮਣੇ ਕੋਈ ਮਿਠਾਈ ਰੱਖ ਦੇਵੇ ਔਰ ਕਹਵੇ ਕਿ ਜੀ ਇਹ ਦੁਨੀਆ ਵਿੱਚ ਸਭ ਤੋਂ ਮਿੱਠੀ ਚੀਜ਼ ਹੈ। ਤੁਸੀਂ ਉਹਦਾ ਮਾਣ ਆਦਰ ਕਰਦੇ ਹੋਏ ਤੁਸੀਂ ਸਿਰ ਹਿਲਾ ਦਿਓਗੇ ਕਿ ਹਾਂਜੀ ਹੈ, ਮਗਰ ਕੀ ਮਨ ਦੀ ਦੁਬਿਧਾ ਖਤਮ ਹੋ ਜਾਂਦੀ ਹੈ? ਮਨ ਦੇ ਵਿੱਚ ਡਾਊਟ ਨਹੀਂ ਰਹਿੰਦਾ? ਕਿਤੇ ਨਾ ਕਿਤੇ ਮਨ ਵਿੱਚ ਖਿਆਲ ਰਹਿੰਦਾ ਹੈ, ਪਤਾ ਨਹੀਂ ਜੀ ਸਭ ਤੋਂ ਮਿੱਠੀ ਚੀਜ਼ ਹੈ ਕਿ ਨਹੀਂ ਹੈ। ਹੁਣ ਉਹੀ ਮਿਠਾਈ ਜੇ ਕੋਈ ਚੱਕ ਕੇ ਚੱਖ ਲਵੇ, ਫਿਰ ਉਹ ਪੂਰੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਹੈ ਕਿ ਸਭ ਤੋਂ ਮਿੱਠੀ ਚੀਜ਼ ਹੈ ਕਿ ਨਹੀਂ। ਸੋ ਕਿਵੇਂ ਨਤੀਜੇ ਦੇ ਉੱਤੇ ਪਹੁੰਚਿਆ? ਜਦੋਂ ਉਹਨੇ ਕਦਮ ਉਠਾਇਆ, ਜੋ ਵੀ ਉਹਨੂੰ ਦੱਸਿਆ ਗਿਆ ਉਹਨੂੰ ਕਰਨੀ ਵਿੱਚ ਲਿਆ ਕੇ ਖੁਦ ਉਹਨੇ ਉਸ ਚੀਜ਼ ਨੂੰ ਮਹਿਸੂਸ ਕੀਤਾ, ਤਾਂ ਉਹਨੂੰ ਸੱਚਾ ਅਹਿਸਾਸ ਹੋਇਆ। ਸੋ ਇਹ ਗ੍ਰੰਥ ਪੋਥੀਆਂ ਸਾਨੂੰ ਸੋਝੀ ਦੇਣ ਵਾਸਤੇ ਹਨ ਕਿ ਆਪਾਂ ਕਿਹੜਾ ਕਦਮ ਚੁੱਕਣਾ ਹੈ, ਕਿਵੇਂ ਚੁੱਕਣਾ ਹੈ। ਆਪਾਂ ਕਰਨੀ ਦਾ ਰਸਤਾ ਅਪਣਾਉਣਾ ਹੈ। ਕਰਨੀ ਕਰਾਂਗੇ, ਉਹਦਾ ਰਸ ਆਊਗਾ, ਉਹਦਾ ਨਿਚੋੜ ਪਤਾ ਚੱਲੂਗਾ, ਤਾਂ ਮਨ ਵਿੱਚ ਵਿਸ਼ਵਾਸ ਬੈਠੂਗਾ, ਤਾਂ ਆਪਾਂ ਇਹਨਾਂ ਚੀਜ਼ਾਂ ਨੂੰ ਨਿਭਾ ਸਕਾਂਗੇ। ਨਹੀਂ ਤਾਂ ਇਨਸਾਨ ਕਿਤੇ ਨਾ ਕਿਤੇ ਡੋਲ ਜਾਂਦਾ। ਸੋ ਇਹ ਠੀਕ ਹੈ ਕਿ ਮਾਲਕ ਦੀ ਬਖਸ਼ਿਸ਼ ਹੋਵੇ ਤਾਂ ਹੀ ਸਾਨੂੰ ਇਸ ਅਵਸਥਾ ਵਿੱਚ ਪਾਉਂਦਾ ਹੈਗਾ, ਨਹੀਂ ਤਾਂ ਪਰਿਵਾਰ ਵਾਲੇ ਨਹੀਂ ਮੰਨਦੇ। ਹੁਣ ਆਪਾਂ ਇਤਿਹਾਸ ਦੇਖ ਲਈਏ ਆਪਣੇ ਸਾਰੇ ਗੁਰੂਆਂ ਦਾ, ਪੀਰਾਂ, ਪੈਗੰਬਰਾਂ ਦਾ, ਘਰ ਵਾਲੇ ਨਹੀਂ, ਕੀ ਕਹਿੰਦੇ ਆ, ਸਾਰੀ ਚੀਜ਼ ਨੂੰ ਮੰਨਦੇ। ਸੋ ਇਹ ਤਾਂ ਉਹਦੀ ਬਖਸ਼ਿਸ਼ ਹੈ, ਤਾਂ ਹੀ ਜਾਗਰਤਾ ਆਂਦੀ ਹੈ। ਘਰ ਬੈਠਿਆਂ ਨਿਕਟ ਨਿਤ ਪਾਸ। ਤਾਂ ਸ਼ੇਖ ਸਾਹਿਬ ਨੇ ਇੱਕ ਸਾਡੇ ਸਾਰਿਆਂ ਦੇ ਅੱਗੇ ਸਵਾਲ ਰੱਖਿਆ ਸੀ, ਜਿਸ ਦੇ ਉੱਤੇ ਆਪਾਂ ਨੂੰ ਰੋਜ਼ ਵਿਚਾਰ ਕਰਨਾ ਚਾਹੀਦਾ ਹੈ। ਆਪ ਨੇ ਫਰਮਾਇਆ ਸੀ, ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਇਓ ਕਿਹੜੇ ਕੰਮ। ਮਾਲਿਕ ਨੇ ਕਿਸ ਕਾਰਜ ਵਾਸਤੇ ਭੇਜਿਆ ਹੈ, ਆਪਾਂ ਕਿੰਨਾਂ ਚੀਜ਼ਾਂ 'ਚ ਆ ਕੇ ਫਸ ਗਏ ਹਾਂ। ਇਹ ਬਾਹਰ ਮੁਖੀ ਸਾਧਨ, ਇਹ ਤਾਂ ਇੱਕ ਜ਼ਰੀਆ ਸਨ, ਮਗਰ ਅਸੀਂ ਸਾਰੀ ਉਮਰ ਉਹਨਾਂ ਨੂੰ ਇਕੱਠਾ ਕਰਦੇ ਆਪਾਂ ਜ਼ਿੰਦਗੀ ਪੂਰੀ ਕਰ ਲੈਂਦੇ ਹਾਂ। ਜਿਸ ਕਾਰਜ ਵਾਸਤੇ ਉਸ ਅਕਾਲ ਪੁਰਖ ਨੇ, ਮਾਲਕ ਨੇ ਭੇਜਿਆ ਸੀ, ਉਹਨੂੰ ਇਨਸਾਨ ਭੁੱਲ ਕੇ ਬੈਠ ਗਿਆ ਸੀ। ਇਸ ਕਰਕੇ ਜਦੋਂ ਵੀ ਆਪਾਂ ਕਿਸੇ ਮਹਾਂਪੁਰਖ ਕੋਲੇ ਜਾਂਦੇ ਹਾਂ, ਆਪਾਂ ਸਿਰਫ ਉੱਥੇ ਮੱਥੇ ਟੇਕਣ ਵਾਸਤੇ ਨਹੀਂ ਜਾਂਦੇ, ਅਸ਼ੀਰਵਾਦ ਲੈਣ ਵਾਸਤੇ ਨਹੀਂ ਜਾਂਦੇ, ਕਿਉਂਕਿ ਉਹਨਾਂ ਦੀ ਜਿਹੜੀ ਦਾਤ ਹੈ, ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇਹ ਛੁਡਾਏ, ਜਿਸ ਪ੍ਰਾਪਤ ਸੋ ਲਏ, ਗੁਰ ਚਰਨੀ ਲਾਗੇ ਆਏ। ਸੋ ਇਸ ਕਰਕੇ ਜਿਹੜੀ ਸੱਚੀ ਦੌਲਤ ਹੈ, ਦਾਨਾਂ ਸਿਰ ਦਾਨ, ਨਾਮ ਦਾਨ। ਸਭ ਤੋਂ ਵੱਡੀ ਦੌਲਤ, ਸਭ ਤੋਂ ਵੱਡੀ ਉਹਦੀ ਬਖਸ਼ਿਸ਼, ਉਹ ਨਾਮ ਦੀ ਕਮਾਈ, ਸ਼ਬਦ ਦੀ ਕਮਾਈ ਹੈ। ਤਾਂ ਜਿੰਨਾ ਚਿਰ ਆਪਾਂ ਉਹ ਕਾਰਜ ਨਹੀਂ ਪੂਰਾ ਕਰਾਂਗੇ, ਇੱਥੇ ਜਿੰਨੀ ਮਰਜ਼ੀ ਸ਼ੋਹਰਤ ਹਾਸਲ ਕਰ ਲਈਏ, ਜਿੰਨੀ ਮਰਜ਼ੀ ਧਨ ਦੌਲਤ ਇਕੱਠੀ ਕਰ ਲਈਏ, ਮਗਰ ਜਿੰਨਾ ਚਿਰ ਸਾਨੂੰ ਉਸ ਸੱਚ ਦਾ ਆਪਣੇ ਅੰਦਰੋਂ ਅਹਿਸਾਸ ਨਹੀਂ ਨਾ ਹੋਊਗਾ। ਇਸ ਕਰਕੇ ਗੁਰੂ ਘਰ ਨੇ ਕਿਹਾ ਸੀ, ਸਭ ਕਿਛ ਘਰ ਮੇ ਬਾਹਰ ਨਾਹੀ, ਬਾਹਰ ਢੂੰਡੇ ਸੋ ਭਰਮ ਭੁਲਾਈ। ਮਾਲਿਕ ਨੇ ਜਦੋਂ ਇਨਸਾਨ ਦਾ ਜਾਮਾ ਬਖਸ਼ਿਆ ਸੀ, ਜੋ ਇਹਨੇ ਦੇਣਾ ਦੇਤਾ, ਮੰਗਣ ਦੀ ਲੋੜ ਨਹੀਂ ਹੈ, ਪਹਿਚਾਨਣ ਦੀ ਲੋੜ ਹੈ। ਪਰਮਾਰਥ ਇੱਕ ਪਹਿਚਾਨ ਹੈ। ਅਸੀਂ ਸੋਚਦੇ ਹਾਂ ਕਿ ਪਤਾ ਨਹੀਂ ਕਿੱਥੇ ਪਹੁੰਚਣਾ ਹੈ, ਕਿੱਥੇ ਜਾਣਾ ਹੈ। ਕਿਤੇ ਨਹੀਂ ਜਾਣਾ। ਸਿਰਫ ਧਿਆਨ ਨੂੰ ਅੰਤਰਮੁਖ ਕਰਕੇ ਜੋ ਉਸ ਨੇ ਦਾਤ ਬਖਸ਼ੀ ਹੈ, ਉਹਦੀ ਆਪਾਂ ਕਦਰ ਕਰਨੀ ਹੈ। ਇਸ ਕਰਕੇ ਆਪ ਫਰਮਾਉਂਦੇ ਹਨ, ਗਿਆਨ ਧਿਆਨ ਧੁਨ ਜਾਣੀਏ, ਅਕਥ ਕਹਾਵੇ ਸੋਏ। ਉਹ ਧੁਨ, ਉਹ ਨਾਮ, ਉਹ ਸ਼ਬਦ। ਇਹ ਠੀਕ ਹੈ ਕਿ ਜਿਵੇਂ ਆਪਾਂ ਮਾਲਿਕ ਨੂੰ ਯਾਦ ਕਰਦੇ ਕਰਦੇ ਆਪਾਂ ਉਹਦੇ ਅਲੱਗ-ਅਲੱਗ ਲਫ਼ਜ਼ਾਂ ਦੇ ਜ਼ਰੀਏ ਉਹਨੂੰ ਯਾਦ ਕੀਤਾ ਹੈ, ਉਸੇ ਤਰ੍ਹਾਂ ਇਸ ਤਾਕਤ ਨੂੰ ਵੀ ਮੰਨਦੇ ਸਾਰੇ ਮਜ਼ਹਬ ਹਨ, ਮਗਰ ਬਿਆਨ ਅਲੱਗ-ਅਲੱਗ ਲਫ਼ਜ਼ਾਂ ਦੇ ਨਾਲ ਕੀਤਾ ਹੈ। ਸ਼ਬਦ ਨੂੰ ਵੇਦਾਂ ਸ਼ਾਸਤਰਾਂ ਨੇ ਨਾਦ ਕਹਿ ਕੇ ਬਿਆਨ ਕਰ ਦਿੱਤਾ।
ਮੁਸਲਮਾਨ ਭਾਈ ਸਾਹਿਬਾਨ ਉਹਨੂੰ ਕਲਮਾ ਕਹਿ ਦਿੰਦੇ ਹਨ, ਈਸਾਈ ਧਰਮ ਵਿੱਚ ਉਹਨੂੰ ਵਰਡ ਲੋਗੋਸ ਕਹਿ ਦਿੱਤਾ ਔਰ ਚਾਈਨੀਜ਼ ਉਹਨੂੰ ਟਾਓ ਕਹਿ ਦਿੰਦੇ ਹਨ। ਤਾਕਤ ਇੱਕੋ ਹੀ ਹੈ ਔਰ ਜਿੰਨਾ ਚਿਰ ਆਪਾਂ ਉਸ ਕ੍ਰੀਏਟਿਵ ਪਾਵਰ, ਉਸ ਤਾਕਤ ਦੇ ਨਾਲ ਆਪਾਂ ਆਪਣੇ ਆਪ ਨੂੰ ਨਹੀਂ ਜੋੜਾਂਗੇ, ਹੋਰ ਕੋਈ ਯੁਕਤੀ ਨਹੀਂ ਹੈ ਜਿਹਦੇ ਨਾਲ ਸਾਨੂੰ ਮੁਕਤੀ ਮਿਲ ਸਕੇ। ਸ਼ਬਦ ਕਰਮ ਕੀ ਰੇਖ ਕਟਾਏ, ਸ਼ਬਦ ਸ਼ਬਦ ਸੇ ਜਾਈ ਮਿਲਾਏ। ਉਹ ਤਾਕਤ ਸਿਰਫ ਉਸ ਸ਼ਬਦ ਵਿੱਚ ਹੈ, ਹੋਰ ਕਿਸੇ ਚੀਜ਼ ਵਿੱਚ ਨਹੀਂ ਹੈ। ਆਪਾਂ ਪੜ੍ਹਦੇ ਹਾਂ, ਮੂਤ ਪਲੀਤੀ ਕੱਪੜ ਹੋਵੇ, ਕੋਈ ਕੱਪੜਾ ਗੰਦਾ ਹੋ ਜਾਂਦਾ ਹੈ, ਆਪਾਂ ਪਾਣੀ ਔਰ ਸਾਬਣ ਦੇ ਨਾਲ ਉਹਨੂੰ ਧੋ ਸਕਦੇ ਹਾਂ, ਮਗਰ ਜਿਹੜੀ ਸਾਡੀ ਅੰਦਰਲੀ ਮੈਲ ਹੈ, ਉਹ ਸਿਰਫ ਪਾਣੀ ਔਰ ਸਾਬਣ ਦੇ ਨਾਲ ਨਹੀਂ ਸਾਫ਼ ਹੋਣ ਲੱਗੀ। ਇਸ ਕਰਕੇ ਆਪ ਨੇ ਸਮਝਾਇਆ ਸੀ, ਉਹ ਧੋਪੇ ਨਾਵੇਂ ਕੇ ਰੰਗ। ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਉਸ ਨਾਮ, ਉਸ ਸ਼ਬਦ ਦੇ ਰੰਗ ਵਿੱਚ ਨਹੀਂ ਰੰਗਾਂਗੇ, ਇਨਸਾਨ ਕਮਜ਼ੋਰ ਹੈ, ਇਹ ਨਹੀਂ ਨਿਭਾ ਸਕਦਾ। ਸਰੀਰ ਵਿੱਚ ਇਹ ਤਾਕਤ ਨਹੀਂ ਹੈ ਕਿ ਇਹ ਸਾਰਾ ਕੁਝ ਨਿਭਾ ਸਕੇ। ਇਹ ਤਾਂ ਜਿੰਨਾ ਚਿਰ ਉਹਦੀ ਉਸ ਅਕਾਲ ਪੁਰਖ ਦੀ, ਉਸ ਖੁਦਾ ਦੀ, ਉਸ ਮਾਲਕ ਦੀ ਬਖਸ਼ਿਸ਼ ਨਾ ਹੋਵੇ, ਇਨਸਾਨ ਇਸ ਲਾਇਕ ਨਹੀਂ ਹੈ। ਅਸੀਂ ਤਾਂ ਆਪਣੀ ਛੋਟੀ ਜਿਹੀ ਭਗਤੀ ਦੇ ਜ਼ਰੀਏ ਸਿਰਫ ਆਪਣੇ ਆਪ ਨੂੰ ਤਿਆਰੀ ਵਿੱਚ ਲਗਾ ਸਕਦੇ ਹਾਂ। ਮਿਲੂਗਾ ਉਹਦੀ ਬਖਸ਼ਿਸ਼ ਦੇ ਨਾਲ ਮਿਲੂਗਾ, ਉਹਦੀ ਕਿਰਪਾ ਦੇ ਨਾਲ ਮਿਲੂਗਾ। ਇਸ ਕਰਕੇ ਆਪਾਂ ਤਾਂ ਉਹਦੇ ਭਾਣੇ ਵਿੱਚ ਰਹਿਣਾ ਹੈ, ਉਹਦੇ ਹੁਕਮ ਵਿੱਚ ਰਹਿਣਾ ਹੈ, ਉਹਦੀ ਰਜ਼ਾ ਵਿੱਚ ਰਹਿਣਾ ਹੈ। ਹੁਕਮ ਮੰਨੀਏ ਪਾਈਏ।